ਚੰਡੀਗੜ੍ਹ ਦੇ ਵਿੱਚ BJP ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਕੀ ਕੁਝ ਕਿਹਾ ਜਾ ਰਿਹਾ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਨਾ ਸਿਰਫ ਦੇਸ਼ ਨੂੰ ਬਲਕਿ ਦੁਨੀਆ ਨੂੰ ਦਿਖਾਤਾ ਵੀ ਹਿੰਦੁਸਤਾਨ ਦੇ ਅੰਦਰ ਲੋਕਤੰਤਰ is alive and kicking. ਬਹੁਤ ਸਾਰੀ ਬਾਹਰ ਵਾਲੀ ਏਜੰਸੀਆਂ ਕਈ ਵਾਰੀ ਰੇਟਿੰਗ ਕਰਦੀਆਂ ਸੀਗੀਆਂ, ਜਿਹੜੇ ਹਿੰਦੁਸਤਾਨ ਦੀ ਤਰੱਕੀ ਤੋਂ ਆਪਣੇ ਆਪ ਨੂੰ ਪਿਛੜੇ ਮਹਿਸੂਸ ਕਰਦੇ ਸੀ, ਉਹ ਕਹਿੰਦੇ ਸੀ ਹਿੰਦੁਸਤਾਨ ਦੀ ਡੈਮੋਕ੍ਰੈਟਿਕ ਉਸ ਪੈਮਾਨੇ ਦੇ ਉੱਤੇ ਜਿਹੜੀ ਰੈਂਕਿੰਗ ਆ, ਉਹ ਘਟਦੀ ਜਾ ਰਹੀ ਹੈ।
ਦੱਬੋ ਦੋਨੇ ਹੱਥਾਂ ਨਾਲ ਦੱਬੋ। ਨਹੀਂ ਹੋ ਰਿਹਾ। ਬੰਦ ਕਰ ਦੋ, ਥੋੜੀ ਮੋੜ ਕਰ ਦੋ।
ਪਰ ਜਿਸ ਕਿਸਮ ਦੇ ਨਤੀਜੇ ਆਏ ਹੈ ਆ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ, ਮੈਂ ਸਮਝਦਾ ਸਾਰਿਆਂ ਦੀ ਅੱਖਾਂ ਖੋਲ੍ਹਤੀਆਂ ਕਿ ਲੋਕਤੰਤਰ ਕਿਸ ਚੀਜ਼ ਦਾ ਨਾਮ ਹੈ।
ਬਸ ਠੀਕ ਹੈ, ਇੱਥੇ ਰੱਖ ਲਓ ਭਾਈ, ਇੱਕ ਆਹ ਆਹ ਲਾਲ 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 ਹਾਂ
ਲੋਕਾਂ ਨੇ ਬੇਖੌਫ ਹੋ ਕੇ ਆਪਣੇ ਵੋਟ ਦਾ ਇਸਤੇਮਾਲ ਕੀਤਾ ਹੈ ਤੇ ਉਹਦੇ ਨਾਲ ਨਾਲ
ਓਹੋ, ਕੋਈ ਨਹੀਂ ਕਰ ਲਾਂਗੇ। ਇੱਕ ਮਿੰਟ, ਇਹਨੂੰ ਦੱਬੋ ਥੋੜਾ ਜਿਹਾ।
ਉਹਨਾਂ ਨੇ ਇੱਕ ਬਹੁਤ ਲੰਬੇ ਸਮੇਂ ਤੋਂ ਜਿਹੜਾ ਮਸ਼ੀਨਾਂ ਨੂੰ ਲੈ ਕੇ, ਈਵੀਐਮਸ ਨੂੰ ਲੈ ਕੇ ਜਿਹੜੇ ਖਦਸ਼ੇ ਬਾਰ-ਬਾਰ ਕੀਤੇ ਜਾ ਰਹੇ ਸੀ, ਆਪਣੀ ਕਮਜ਼ੋਰੀਆਂ ਨੂੰ ਢੱਕਣ ਵਾਸਤੇ ਆਪੋਜੀਸ਼ਨ ਜਿਹੜੇ ਬਹਾਨੇ ਲਾਉਂਦੀਆਂ ਸੀਗੀਆਂ, ਉਹ ਸਮਝਦਾ ਕਿ people of this country, people of India have buried this ghost of E V Ms once and for all.
ਯਾਰ ਮਾੜਾ ਇੱਧਰ ਆਓ, ਮੈਂ ਕਰ ਦੇਣਾ ਤੁਹਾਨੂੰ, ਮੈਂ ਕਰ ਦੂੰਗਾ ਇੱਧਰ ਕਰੋ।
ਆ ਰੋਜ਼ ਰੋਜ਼ ਦਾ ਜਿਹੜਾ ਖੇਡ ਸੀ, ਉਹਨਾਂ ਨੇ ਉਹਦੇ ਤੇ ਫੁੱਲ ਸਟਾਪ ਲਾਤਾ। ਇਹਦੇ ਵਾਸਤੇ ਮੈਂ ਵਧਾਈ ਦਿੰਦਾ ਦੇਸ਼ ਦੀ ਜਨਤਾ ਨੂੰ ਤੇ ਮੈਂ ਵਧਾਈ ਦਿੰਦਾ ਦੇਸ਼ ਦੀ ਜਨਤਾ ਨੂੰ ਕਿ ਉਹਨਾਂ ਨੇ ਤੀਜੀ ਵਾਰੀ ਫੇਰ ਤੋਂ ਐਨਡੀਏ ਦੀ ਸਰਕਾਰ, BJP ਦੀ ਸਰਕਾਰ, ਪ੍ਰਧਾਨ ਮੰਤਰੀ ਮੋਦੀ ਦੀ ਮੋਦੀ ਜੀ ਦੇ ਨੇਤਰਤਵ 'ਚ ਬਣਨ ਵਾਲੀ ਸਰਕਾਰ ਦੇ ਉੱਤੇ ਮੋਹਰ ਲਾਈ ਹੈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਦੇਸ਼ ਦੀ ਜਨਤਾ ਦਾ ਤੇ ਉਹਨਾਂ ਦਾ ਆਭਾਰੀ ਵੀ ਹਾਂ ਕਿ ਉਹਨਾਂ ਨੇ ਫੇਰ ਤੋਂ ਇੱਕ ਬਹੁਤ ਹੀ ਵੱਡੀ ਇਤਿਹਾਸਿਕ ਜਿਹੜੀ ਥਰਡ ਟਰਮ ਜਿਹੜੀ ਦਿੱਤੀ ਹੈ ਐਨਡੀਏ ਨੂੰ, ਉਹਦੇ ਵਾਸਤੇ ਉਹਨਾਂ ਨੂੰ ਮੈਂ ਆਈ ਸਲੂਟ them ਤੇ ਉਹਨਾਂ ਨਾਲ ਇੱਕ ਬਹੁਤ ਵੱਡੇ ਵਿਵੇਕ ਨਾਲ ਉਹਨਾਂ ਨੇ ਜਿਹੜਾ ਕੰਮ ਕੀਤਾ ਹੈ, ਮੈਂ ਸਮਝਦਾ ਇੱਕ ਬਹੁਤ ਵੱਡਾ ਮੈਸੇਜ ਦੁਨੀਆ 'ਚ ਦਿੱਤਾ ਹੈ। ਜਿੱਥੇ ਤਾਈਂ ਪੰਜਾਬ ਦਾ ਸਵਾਲ ਹੈ ਸਾਥੀਓ, ਮੈਂ ਧੰਨਵਾਦੀ ਹਾਂ ਪੰਜਾਬ ਦੀ ਜਨਤਾ ਦਾ ਕਿ ਉਹਨਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ, ਚਾਹੇ ਛੁੱਟਪੁੱਟ ਘਟਨਾਵਾਂ, ਸਾਡੇ BJP ਦੇ ਉਮੀਦਵਾਰਾਂ ਦੇ ਖਿਲਾਫ ਇੱਕ ਬੜਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮਾਹੌਲ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਓਵਰਆਲ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਵੋਟਾਂ ਭੁਗਤੀਆਂ। ਮੈਂ ਪੰਜਾਬ ਦੀ ਜਨਤਾ ਦਾ ਆਭਾਰੀ ਹਾਂ ਤੇ ਉਹਨਾਂ ਦੇ ਦਿੱਤੇ ਹੋਏ ਫਤਵੇ ਦਾ ਮੈਂ ਸਵੀਕਾਰ ਇਸ ਗੱਲ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਆਪਣਾ ਫਤਵਾ ਜਿਹੜਾ ਦਿੱਤਾ ਹੈ। ਇਹਦੇ ਬਾਅਦ ਇਹਦੇ ਵਿੱਚ ਜਿਹੜੀ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ, ਮੈਂ ਜਿੱਥੇ ਆਭਾਰੀ ਹਾਂ ਪੰਜਾਬ ਦੀ ਜਨਤਾ ਦਾ, ਵੋਟਰਸ ਦਾ, ਉੱਥੇ ਹੀ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੂੰਗਾ ਤੇ ਧੰਨਵਾਦ ਕਰਨਾ ਚਾਹੂੰਗਾ BJP ਦੇ ਵਰਕਰਸ ਦਾ। ਸਾਡੇ BJP ਦੇ ਕਾਰਜਕਰਤਾਵਾਂ ਨੇ ਜਿਸ ਤਰ੍ਹਾਂ ਜੋਸ਼ ਤੇ ਹੌਸਲੇ ਦੇ ਨਾਲ ਇੱਕ ਮੁਹਿੰਮ ਦੇ ਤੌਰ ਤੇ ਪੰਜਾਬ ਦੇ ਕੋਨੇ-ਕੋਨੇ 'ਚ ਜਾ ਕੇ, ਜਿਹੜੀ BJP ਪੰਜਾਬ ਦੇ ਅੰਦਰ ਸਿਰਫ ਤਿੰਨ ਪਾਰਲੀਮਾਨੀ ਹਲਕਾਂ ਤਾਈਂ ਸੀਮਤ ਸੀ, ਤੇਰਾਂ ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਇਸ ਛੋਟੇ ਜਿਹੇ ਸਮੇਂ ਦੇ ਦੌਰਾਨ, ਜਦੋਂ ਤੋਂ ਫੈਸਲਾ ਹੋਇਆ ਵੀ BJP ਇਕੱਲੀ ਇਲੈਕਸ਼ਨ ਲੜੂਗੀ, ਜਿਸ ਤਰ੍ਹਾਂ ਉਹਨਾਂ ਨੇ ਫੈਲ ਕੇ BJP ਦਾ ਸੁਨੇਹਾ ਘਰ ਘਰ, ਪਿੰਡ ਪਿੰਡ ਲਾਇਆ, ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਤੇ ਉਹਨਾਂ ਨੂੰ ਮੈਂ ਆਭਾਰ ਵੀ ਵਿਅਕਤ ਕਰਦਾ ਵੀ ਬਹੁਤ ਹੀ ਹੌਸਲੇ ਦੇ ਨਾਲ ਉਹਨਾਂ ਨੇ ਕੰਮ ਕਰਕੇ ਤੇ ਖਾਸ ਤੌਰ ਤੇ ਪੇਂਡੂ ਇਲਾਕੇ ਦੇ ਵਿੱਚ ਜਿੱਥੇ ਇੱਕ ਬਵੰਡਰ ਜਿਹਾ ਖੜਾ ਕੀਤਾ ਗਿਆ ਸੀ, ਉਹਦੇ ਬਾਵਜੂਦ ਉਹਨਾਂ ਨੇ ਜਾ ਕੇ ਨਾ ਸਿਰਫ BJP ਦਾ ਸੁਨੇਹਾ ਲਾਇਆ, ਬਲਕਿ ਇੱਕ ਬਹੁਤ ਹੀ ਪੋਜ਼ਿਟਿਵ ਤਰੀਕੇ ਦੇ ਨਾਲ, ਜਿੱਥੇ ਸਾਡੀ ਸੱਤ ਪਰਸੈਂਟ ਵੋਟ ਸੀਗੀ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਅੰਦਰ, ਉਹ ਅੱਜ ਵੋਟ ਪਰਸੈਂਟ ਵੱਧ ਕੇ ਉੱਨੀ ਪਰਸੈਂਟ ਦੇ ਕਰੀਬਨ ਪਹੁੰਚੀ ਹੋਈ ਹੈ, ਜਿਹਦਾ ਸਾਰੇ ਦਾ ਸਾਰਾ ਸਿਹਰਾ ਮੈਂ BJP ਦੇ ਕਾਰਜਕਰਤਾ ਤੇ BJP ਦੇ ਸਾਡੇ ਪੁਰਾਣੇ ਜਿਹੜੇ ਸੀਨੀਅਰ ਆਗੂ ਹੈ, ਇੱਥੇ ਦੇ ਸਾਡੇ ਸੰਗਠਨ ਮੰਤਰੀ ਹੈ, ਸਾਡੀ ਲੀਡਰਸ਼ਿਪ ਸੈਂਟਰ ਤੋਂ ਜਿਨ੍ਹਾਂ ਨੇ ਆ ਕੇ ਇੱਥੇ ਸਾਰਿਆਂ ਨੂੰ ਸੰਗਠਨ ਨੂੰ ਮਜ਼ਬੂਤ ਕੀਤਾ, ਡਾਇਰੈਕਸ਼ਨ ਦਿੱਤੀਆਂ, ਮੈਂ ਸਾਰਿਆਂ ਦਾ ਉਹਨਾਂ ਦਾ ਆਭਾਰੀ ਹਾਂ। ਜਿੱਥੇ ਤਾਈਂ ਅਸਲ ਜਿਹੜਾ ਇਹਦਾ taste of the pudding lies in its eating, ਉਹ ਹੈ ਵੀ ਸਾਨੂੰ ਸੀਟਾਂ ਕਿੰਨੀਆਂ ਆਈਆਂ। ਉਹਦੀ ਜ਼ਿੰਮੇਵਾਰੀ ਮੈਂ ਐਜ਼ ਅ BJP ਦੇ ਪ੍ਰਧਾਨ ਮੇਰੀ ਆਪਣੀ ਸਮਝਦਾ that I have not been able to translate that strength, that increase in vote percentage into seats. ਮੈਂ ਇਸ ਕਰਕੇ ਆਪਣੀ ਜ਼ਿੰਮੇਵਾਰੀ ਸਮਝਦਾ ਕਿ ਮੇਰਾ ਫਰਜ਼ ਬਣਦਾ ਸੀਗਾ, ਜਿਹੜਾ ਇੱਕ ਭ੍ਰਾਂਤੀ ਫੈਲਾਈ ਗਈ ਪੰਜਾਬ ਦੇ ਅੰਦਰ, ਉਸ ਭ੍ਰਾਂਤੀ ਨੂੰ ਮੈਂ ਤੋੜ ਨਹੀਂ ਸਕਿਆ ਕਿ BJP ਜਿਹੜੀ ਹੈ ਕਿਸਾਨਾਂ ਦੇ ਖਿਲਾਫ ਹੈ, ਜਿਹੜੀ ਹੈ ਪੰਜਾਬੀਆਂ ਦੇ ਖਿਲਾਫ ਹੈ। ਜਿਹੜੀ ਭ੍ਰਾਂਤੀ ਪੁਰਾਣੇ ਸਾਡੇ ਲੋਕਾਂ ਨੇ ਇੱਥੇ ਫੈਲਾ ਰੱਖੀ ਸੀ ਪੰਜਾਬ ਦੇ ਅੰਦਰ, ਅਸੀਂ ਬਹੁਤ ਕੋਸ਼ਿਸ਼ ਕੀਤੀ, ਅਸੀਂ ਉਹ ਸਾਰੀ ਗੱਲਾਂ ਜੋ ਕਿਸਾਨਾਂ ਵਾਸਤੇ BJP ਨੇ ਕੀਤਾ ਹੈ, ਲੋਕਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਵੀ ਕਰੀਬਨ ਪੰਦਰਾਂ ਲੱਖ ਕਿਸਾਨ ਜਿਹੜੇ ਛੇ ਹਜ਼ਾਰ ਰੁਪਏ ਸਾਲਾਨਾ ਤੋਂ ਵਾਂਝੇ ਕੀਤੇ ਗਏ ਹੈ, ਸਾਰੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ, ਐਮਐਸਪੀ ਦੀ ਗੱਲ ਕੀਤੀ ਗਈ, ਪਰੰਤੂ ਕਿਤੇ ਨਾ ਕਿਤੇ ਮੇਰੇ ਉਹਦੇ ਵਿੱਚ ਅੱਡ ਅੱਡ ਇਲੈਕਸ਼ਨ ਲੜ ਰਹੀ ਹੈ। ਉਹ ਝੂਠ ਜਿਹੜਾ ਵੋਟ ਪਿਆ ਸੀਗਾ, ਉਹ ਕਾਂਗਰਸ ਤੇ ਅਕਾਲੀ ਪਾਰਟੀ ਦੇ ਖਿਲਾਫ ਪਿਆ ਸੀਗਾ ਤੇ ਆਮ ਨੂੰ ਗਿਆ ਸੀਗਾ। ਐਤਕੀ ਜਿਹੜਾ ਵੋਟ ਆ ਹੁਣ ਪਿਆ, ਉਹ ਵੋਟ Aam Aadmi Party ਦੇ ਖਿਲਾਫ ਪਿਆ ਤੇ ਉਹਦੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਜਿਹੜਾ ਵੋਟ ਸ਼ੇਅਰ ਹੈ, ਕਾਂਗਰਸ ਦਾ ਵੋਟ ਸ਼ੇਅਰ ਦੇਖੋ ਸਿਰਫ ਤਿੰਨ ਫੀਸਦੀ ਵਧਿਆ, ਇਹ ਅੰਕੜੇ ਬਾਅਦ 'ਚ ਬੈਠ ਕੇ ਖੁਲਾਸੇ ਨਾਲ ਕਰਾਂਗੇ, ਪਰ ਅੱਜ ਮੈਂ ਕਹਿਣਾ ਚਾਹੁੰਦਾ ਵੀ ਇਹ ਲੋਕ ਜਿਹੜੇ ਆਪਣੀ ਬਗਲਾਂ ਮਾਰ ਰਹੇ ਹੈ, ਆਹ ਵੋਟ ਕਾਂਗਰਸ ਪਾਰਟੀ ਨੂੰ ਨਹੀਂ, ਆਹ ਵੋਟ ਲੋਕਾਂ ਨੇ Aam Aadmi Party ਦੇ ਖਿਲਾਫ ਪਾਇਆ ਤੇ ਉਹ ਜਿਹੜਾ ਆਹ ਵੋਟ ਸ਼ਿਫਟ ਹੋਇਆ ਕਿਤੇ ਬਿਆਲੀ ਪਰਸੈਂਟ ਤੋਂ ਘਟ ਕੇ ਹੈ ਜਿਹੜੇ ਛੱਬੀ ਪਰਸੈਂਟ ਤੇ ਆਏ ਹੈ, ਉਹ ਕਰੀਬਨ ਸੋਲਾਂ ਪਰਸੈਂਟ ਵੋਟ ਜਿਹੜਾ ਘਟਿਆ, ਉਹ ਮੈਂ ਸਮਝਦਾ ਡਾਇਰੈਕਟ ਟ੍ਰਾਂਸਫਰ ਲੋਕਾਂ ਨੇ BJP ਦੇ ਕਾਰਜਕਰਤਾਵਾਂ ਦੀ ਹਿੰਮਤ ਦੇ ਉੱਤੇ ਜੌਬ ਕਰਦੇ ਉਹਦੇ ਵਿੱਚ BJP ਦਾ ਸ਼ੇਅਰ ਵਧਿਆ। ਤੇ ਇਹਨੂੰ ਦੇਖਦੇ ਹੋਏ ਅੱਜ ਜਿਹੜੀਆਂ ਮੇਨ ਗੱਲਾਂ ਉੱਠ ਕੇ ਸਾਹਮਣੇ ਆਈ ਹੈ ਸਾਥੀਓ, ਆ ਅਸੀਂ ਪਹਿਲੇ ਦਿਨ ਤੋਂ ਕਹਿੰਦੇ ਰਹੇ ਸਾਡੀ ਕਮਜ਼ੋਰੀ ਕਰਕੇ ਹੋ ਸਕਦਾ, ਸੁਨੀਲ ਦੀ ਕਮਜ਼ੋਰੀ ਕਰਕੇ ਅਸੀਂ ਕੋਈ ਸੀਟ ਨਹੀਂ ਜਿੱਤ ਸਕੇ, ਬਟ ਨੰਬਰ ਆਫ ਸੀਟ ਜਿੱਥੇ ਅਸੀਂ ਇੱਕ ਬੜੇ ਹੌਸਲੇ ਨਾਲ ਜਿਹੜੀ ਕਰੀਬਨ ਤਿੰਨ ਸੀਟਾਂ ਦੇ ਉੱਤੇ ਦੋ ਨੰਬਰ ਤੇ ਆਏ ਆ, ਪੰਜ ਸੀਟਾਂ ਦੇ ਉੱਤੇ ਕਰੀਬਨ ਤੀਜੇ ਨੰਬਰ ਤੇ ਆਏ ਆ, ਵੋਟ ਪਰਸੈਂਟੇਜ ਸਾਡਾ ਵਧਿਆ। ਮੈਂ ਇਸ 'ਚ ਕੋਈ ਬਹਾਦਰੀ ਨਹੀਂ ਮੰਨਦਾ ਵੀ ਸਾਡਾ ਵੋਟ ਪਰਸੈਂਟੇਜ ਅਕਾਲੀਆਂ ਤੋਂ ਅੱਗੇ ਨਿਕਲ ਗਿਆ। ਸਾਡਾ ਮਕਸਦ ਉਹਨਾਂ ਨੂੰ ਨੀਵਾਂ ਦਿਖਾਣਾ ਨਹੀਂ ਸੀਗਾ, ਸਾਡਾ ਮਕਸਦ ਸੀਗਾ ਪੰਜਾਬ ਦੇ ਵਿੱਚ BJP ਨੂੰ ਇੱਕ ਵਾਇਬਲ ਆਲਟਰਨੇਟਿਵ, ਇੱਕ ਲੋਕਾਂ ਨੂੰ ਇੱਕ ਦੂਜਾ ਮੌਕਾ ਦੇ ਸਕੀਏ ਕਿਤੇ ਉਹ ਜਾ ਕੇ ਆਪਣਾ ਕੱਢ ਸਕਣ। ਉਹਦੇ ਵਿੱਚ ਜ਼ਰੂਰ ਸੁਨੀਲ ਜਾਖੜ ਕਮਜ਼ੋਰ ਰਿਹਾ ਕਿ ਅਸੀਂ ਲੋਕਾਂ ਨੂੰ BJP ਇੱਕ ਵਾਇਬਲ ਆਲਟਰਨੇਟਿਵ ਦੇ ਤੌਰ ਤੇ ਨਹੀਂ ਪੇਸ਼ ਕਰ ਸਕੇ ਜਿੰਨਾ ਸਮਾਂ ਮਿਲਿਆ। ਪਰ ਸਾਡੀ ਹੁਣ ਅੱਗੇ ਇਸ ਗੱਲ ਦੀ ਕੋਸ਼ਿਸ਼ ਰਹੂਗੀ, ਇਸ ਬੜ੍ਹੋਤਰੀ ਨੂੰ ਅਸੀਂ ਉੱਨੀ ਪਰਸੈਂਟ ਦੇ ਉੱਤੇ ਅਸੀਂ ਬ੍ਰੇਕ ਨਹੀਂ ਲਾਣੇ। ਅਸੀਂ ਲੋਕਾਂ ਦੇ ਸਭ ਤੋਂ ਪਹਿਲਾਂ ਤਾਂ ਸਤਿਕਾਰ ਕਰਦੇ ਹਾਂ ਉਹਨਾਂ ਦੇ, ਜੋ ਵੀ ਉਹਨਾਂ ਨੇ ਫੈਸਲਾ ਦਿੱਤਾ ਸਿਰ ਮੱਥੇ ਸਾਡੇ, ਜਿਹੜਾ ਉਹਨਾਂ ਨੇ ਚਾਹੇ ਕਾਂਗਰਸ ਨੂੰ ਵੋਟਾਂ ਪਾਈਆਂ, ਚਾਹੇ ਉਹਨਾਂ ਦੀ ਭਾਈਵਾਲ ਪਾਰਟੀ ਜਿਹੜੀ ਹੈ Aam Aadmi Party ਨੂੰ ਵੋਟਾਂ ਪਾਈਆਂ, that is ਉਹਨਾਂ ਦੇ ਫੈਸਲਾ ਹੈ। ਪਰ ਅਸੀਂ ਪੰਜਾਬ ਨੂੰ ਇਹਨਾਂ ਦੋਨਾਂ ਦੇ ਭਰੋਸੇ ਨਹੀਂ ਛੱਡ ਸਕਦੇ ਸਾਹਿਬ। ਅੱਜ ਵੀ ਮੈਂ ਫੇਰ ਇਹਦਾ ਹੋਰ ਅੱਜ ਗਰੰਟੀ ਹੋ ਗਈ ਆ ਗੱਲ ਵੀ ਆ ਇੱਕੋ ਸਿੱਕੇ ਦੇ ਦੋ ਪਹਿਲੂ ਹੈ, ਕਾਂਗਰਸ ਪਾਰਟੀ ਤੇ Aam Aadmi Party. ਇਹਨਾਂ ਦੀਆਂ ਕਾਲੀਆਂ ਕਰਤੂਤਾਂ ਕਰਕੇ ਜੋ ਅੱਜ ਪੰਜਾਬ ਦੇ ਅੰਦਰ ਜਿਸ ਕਿਸਮ ਦੀਆਂ ਵੱਖਵਾਦੀ ਤਾਕਤਾਂ ਨੂੰ ਮੌਕਾ ਮਿਲਿਆ ਇੱਥੇ ਸਿਰ ਕੱਢਣ ਦਾ, ਉਹਦੇ ਵਾਸਤੇ Aam Aadmi Party ਤੇ ਕਾਂਗਰਸ ਪਾਰਟੀ ਦੋਨੋਂ ਬਰਾਬਰ ਦੀ ਜ਼ਿੰਮੇਵਾਰ ਹੈ। ਤੇ ਉਸ ਹਾਲਾਤ ਦੇ ਵਿੱਚ ਮੈਂ ਸਮਝਦਾ ਕਿ BJP ਦੀ ਜ਼ਿੰਮੇਵਾਰੀ ਇੱਕ ਨੈਸ਼ਨਲ ਪਾਰਟੀ ਹੋਣ ਦੇ ਨਾਤੇ, ਤੀਜੀ ਵਾਰੀ ਸਰਕਾਰ ਬਣਾਉਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਕਿ ਪੰਜਾਬ ਦੇ ਹਿੱਤਾਂ ਦੇ ਉੱਤੇ ਤੇ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ, ਉਹਨਾਂ ਦੇ ਹੱਕਾਂ ਵਾਸਤੇ ਲੜਾਈ ਲੜਨ ਵਾਸਤੇ BJP ਦੀ ਜ਼ਿੰਮੇਵਾਰੀ ਇਹਦੇ ਬਾਅਦ ਹੋਰ ਵੀ ਵਧੀ ਵਧੀ ਹੈ। ਉਹਦੇ ਵਾਸਤੇ ਵੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇਸ ਗੱਲ ਨਾਲ ਨਵਾਜ਼ਿਆ ਤੇ ਅਸੀਂ ਇਹਦੇ ਉੱਤੇ, ਇਸ ਕਸੌਟੀ ਦੇ ਉੱਤੇ ਪੂਰੇ ਉਤਰਾਂਗੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਵਾਰ ਫੇਰ ਤੋਂ ਮੈਂ ਦੇਸ਼ ਦੀ ਜਨਤਾ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ ਐਨਡੀਏ ਦੀ ਸਰਕਾਰ, BJP ਦੀ ਸਰਕਾਰ ਤੀਜੀ ਵਾਰੀ ਕੇਂਦਰ ਦੇ ਅੰਦਰ ਬਣਾ ਕੇ ਜਿਹੜਾ ਆਪਣਾ ਵਿਸ਼ਵਾਸ ਵਿਅਕਤ ਕੀਤਾ BJP ਤੇ, ਉਹਦੇ ਵਾਸਤੇ ਮੈਂ ਉਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਜੈ ਹਿੰਦ, ਧੰਨਵਾਦ।
ਜਾਖੜ ਸਾਹਿਬ, ਇੱਕ ਇੱਕ ਇਹ ਚਰਚਾ ਸੀਗੀ ਕਿ ਰਾਮ ਮੰਦਿਰ ਤੇ ਹਿੰਦੂ ਵੋਟ ਪੋਲਰਾਈਜ਼ ਹੋਇਆ, ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਪ੍ਰੈਕਟੀਕਲ ਹੈ ਜਾਂ?
ਦੇਖੋ, ਮੈਂ ਹਮੇਸ਼ਾ ਇਸ ਗੱਲ ਤੇ ਪਹਿਰਾ ਦਿੰਦਾ ਰਿਹਾ ਸਾਹਿਬ, ਦੇਸ਼ ਇੱਕ ਸੈਕੂਲਰ ਦੇਸ਼ ਹੈ ਤੇ ਉਹਦੇ 'ਚ ਸਭ ਤੋਂ ਸੈਕੂਲਰ ਜਿਹੜਾ ਸੂਬਾ ਹੈ, ਉਹ ਪੰਜਾਬ ਹੈ। ਤੇ ਉਸੇ ਸੈਕੂਲਰ ਸੂਬੇ ਦੇ ਪੰਜਾਬ ਦੇ ਅੰਦਰ ਹਿੰਦੂ ਇੱਕ ਸੈਕੂਲਰ ਜਮਾਤ ਹੈ, ਜਿਹੜੀ ਸੈਕੂਲਰ ਸਭ ਤੋਂ ਬਾਰੀ-ਬਾਰੀ ਕਿਸੇ ਜਾਤ ਦਾ ਹੈ, ਕਿਸੇ ਕੌਮ ਦਾ ਇਮਤਿਹਾਨ ਨਹੀਂ ਲੈਣਾ ਚਾਹੀਦਾ। They have proved their secular credentials time and again. ਇਸ ਗੱਲ ਦੇ ਉੱਤੇ ਹੁਣ ਫੁੱਲ ਸਟਾਪ ਲੱਗਣਾ ਚਾਹੀਦਾ ਹੈ। ਉਹਨਾਂ ਨੂੰ ਬਹੁਤ ਉਕਸਾਇਆ ਗਿਆ, ਸੈਕੰਡ ਕਲਾਸ ਸਿਟੀਜ਼ਨ ਤੌਰ ਤੇ ਕਾਂਗਰਸ ਨੇ ਕੀਤਾ, ਪਰ ਉਹਨਾਂ ਨੇ ਆਪਣਾ ਸੈਕੂਲਰਿਜ਼ਮ ਦੇ ਏਜੰਡੇ ਤੋਂ ਪਾਸੇ ਨਹੀਂ ਡੋਲੇ। ਪਰ there has been a polarization Punjab ਦੇ ਅੰਦਰ। ਜਿਹੜੀ ਕੱਟੜਪੰਥੀ ਤਾਕਤਾਂ ਸਿਰ ਜਿਹੜੀਆਂ ਚੱਕ ਰਹੀਆਂ, ਉਹ ਇਸ Aam Aadmi Party ਤੇ ਕਾਂਗਰਸ ਪਾਰਟੀ ਦੀ ਨਲਾਇਕੀ। ਇੱਥੇ ਆਮ ਆਦਮੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ, ਜਿਹਦੇ ਕਰਕੇ ਜੋ ਪਹਿਲਾਂ ਸੰਗਰੂਰ 'ਚ ਘਟਨਾ ਵਾਪਰੀ ਸੀ, ਅੱਜ ਫੇਰ ਉਹੀ ਹਾਲਾਤ, in a vacuum of leadership ਆ ਹਾਲਾਤ ਪੈਦਾ ਹੋ ਰਹੇ ਹੈ, ਜਿਹਦੇ ਵਾਸਤੇ ਚਿੰਤਾ ਦਾ ਵਿਸ਼ਾ ਹੈ। ਇਹਦੇ ਕਰਕੇ ਮੈਂ ਸਮਝਦਾ BJP ਦੀ ਜ਼ਿੰਮੇਵਾਰੀ ਹੋਰ ਵੀ ਬਣਦੀ ਹੈ ਕਿ ਅਸੀਂ ਮਿਲ ਕੇ ਪੰਜਾਬ ਦੇ ਉੱਤੇ ਪਹਿਰਾ ਦਈਏ, ਹਿੱਤਾਂ ਤੇ ਪਹਿਰਾ ਦਈਏ, ਪੰਜਾਬ ਦੇ ਅੰਦਰ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕੀਏ। ਇਸ ਕਿਸਮ ਦੀ ਲੀਡਰਸ਼ਿਪ BJP ਪ੍ਰੋਵਾਈਡ ਕਰੂ।
ਜਾਖੜ ਸਾਹਿਬ, ਪੰਜਾਬ ਦੇ ਲੋਕਾਂ ਨੇ
ਪ੍ਰਧਾਨ ਸਾਹਿਬ, ਤੁਹਾਡਾ ਵੋਟ ਸ਼ੇਅਰਿੰਗ ਜਿਹੜਾ ਹੈਗਾ ਬਾਕੀ ਵਧਿਆ ਉੱਨੀ ਪਰਸੈਂਟ ਆ, ਤੇ ਪਰ ਤੁਹਾਡੀ ਪੁਰਾਣੀ ਨੌ ਮਾਸ ਦਾ ਰਿਸ਼ਤਾ ਜਿਹੜੀ ਰੱਖਣ ਵਾਲੀ ਪਾਰਟੀ, ਉਹਦਾ ਸਾਢੇ ਤੇਰਾਂ ਪਰਸੈਂਟ ਰਹਿ ਗਿਆ। ਕੀ ਉਹਦਾ ਵੋਟ ਜਿਹੜਾ ਅਹ, ਹੈਗਾ ਪਰਸੈਂਟੇਜ ਕਿੱਧਰ ਗਿਆ? ਤੁਹਾਨੂੰ ਕਨਵਰਟ ਹੋਇਆ ਜਾਂ ਫਿਰ ਕਾਂਗਰਸ ਵੱਲ ਚਲਾ ਗਿਆ?
ਦੇਖੋ, ਅੱਜ ਤਾਈਂ ਤਾਂ ਵੋਟ ਅੱਜ ਤਾਈਂ ਪੂਰੇ ਗਿਣੇ ਵੀ ਨਹੀਂ ਗਏ, ਇਹ ਸਾਰੀ ਗੱਲਾਂ ਨੂੰ ਭੋਗਿਆ ਜਾਊਗਾ।
ਨਹੀਂ, ਆਗੇ
ਪਰ ਮੋਟੀ ਮੋਟੀ ਗੱਲ ਅੱਜ ਜਿਹੜੇ ਸਾਹਮਣੇ ਆਈ ਹੈ ਵੀ BJP ਨੂੰ BJP ਨੂੰ ਇੱਕ ਲੋਕਾਂ ਨੇ ਭਰੋਸਾ ਦਿੱਤਾ ਹੈ ਵੀ ਵੋਟ ਸ਼ੇਅਰ ਸੱਤ ਪਰਸੈਂਟ ਛੇ ਪੁਆਇੰਟ ਨੌਂ ਤੋਂ ਵੱਧ ਕੇ ਅਸੀਂ ਉੱਨੀ ਪਰਸੈਂਟ ਤੇ ਪਹੁੰਚੇ ਹਾਂ। ਅਸੀਂ ਇਹਦਾ ਧੰਨਵਾਦ ਕਰਦੇ ਹਾਂ ਪੰਜਾਬ ਦੀ ਜਨਤਾ ਦਾ। ਤੇ ਇਹਨਾਂ ਸਾਰੀਆਂ ਗੱਲਾਂ ਤੇ ਕਿਹਦਾ ਕਿਹਦੇ ਕੋਲ ਗਿਆ। ਇੱਕ ਗੱਲ ਮੈਂ ਮੰਨਦਾ ਕਿ ਇਹਨਾਂ ਦੋਨਾਂ ਦੀ ਜਿਹੜੀ ਸਾਂਠ ਗਾਂਠ ਗੰਢ ਤੁਕ ਸੀਗੀ, BJP, ਸੌਰੀ, ਇਹਨਾਂ ਦੀ Aam Aadmi Party ਦੀ ਤੇ ਕਾਂਗਰਸ ਦੀ BJP ਦੇ ਖਿਲਾਫ ਜਿਹੜੀ ਗੰਢ ਤੁਕ ਸੀਗੀ, ਉਹਦਾ ਨਤੀਜਾ ਹੈ, ਕਿਉਂਕਿ ਬਹੁਤ ਸਾਰੇ, ਮੈਂ ਜਲੰਧਰ ਵੀ ਦੇਖਿਆ, ਮੈਂ ਹੁਸ਼ਿਆਰਪੁਰ ਵੀ ਦੇਖਿਆ, ਜਿੱਥੇ ਇਹਨਾਂ ਨੇ ਆਪਣੇ ਵੋਟ ਟ੍ਰਾਂਸਫਰ ਕੀਤੇ ਹੈ। ਇਹਨਾਂ ਨੇ ਜਦੋਂ ਲੱਗਿਆ Aam Aadmi Party ਨੂੰ ਵੀ ਅਸੀਂ ਨਹੀਂ ਜਿੱਤਦੇ ਜਲੰਧਰ 'ਚ, ਉਹ ਵੋਟਾਂ ਇਹਨਾਂ ਨੇ ਕਾਂਗਰਸ ਨੂੰ ਪਵਾਈਆਂ। ਜਿੱਥੇ ਇਹਨਾਂ ਨੇ ਦੇਖਿਆ ਹੁਸ਼ਿਆਰਪੁਰ ਦੇ ਅੰਦਰ ਵੀ ਆਹ ਤਾਂ ਨਹੀਂ ਜਿੱਤਦੀ ਕਾਂਗਰਸ, ਤੇ ਉਹਨਾਂ ਨੇ ਆਪਣੀਆਂ ਵੋਟਾਂ Aam Aadmi Party ਨੂੰ ਪਵਾਈਆਂ। ਆਹ ਜਿਹੜੇ ਤੁਸੀਂ ਅੰਕੜੇ ਦੇਖ ਰਹੇ ਹੋ, ਉਹ ਜਿਹੜੀ ਇੱਕ ਭ੍ਰਾਂਤੀ ਫੈਲਾਈ ਗਈ ਸੀ ਵੀ ਇਹ ਦੋਨੋਂ ਅੱਡ ਅੱਡ ਲੜ ਰਹੇ ਸਭ, ਉਹਦੇ ਵਿੱਚ ਕਿਤੇ ਕਾਮਯਾਬ ਹੋ ਗਏ। ਉਹ ਜ਼ਿੰਮੇਵਾਰੀ ਪ੍ਰਧਾਨ ਦੇ ਤੌਰ ਤੇ ਮੇਰੀ ਸੀਗੀ ਕਿ ਲੋਕਾਂ ਨੂੰ ਮੈਂ ਆਗਾਹ ਕਰਾਂ ਵੀ ਆਹ ਲੋਕ ਤੁਹਾਨੂੰ ਬੇਵਕੂਫ ਬਣਾ ਰਹੇ ਹੈ, ਭੋਲੇ ਲੋਕਾਂ ਨੂੰ ਬੇਵਕੂਫ ਬਣਾ ਕੇ ਆ ਵੋਟਾਂ ਲੈ ਗਏ। ਪਰ ਲੋਕਾਂ ਦਾ ਫਤਵਾ ਸਾਹਿਬ, ਉਹਨਾਂ ਨੂੰ ਮੁਬਾਰਕ, ਸਾਡੇ ਸਿਰ ਮੱਥੇ।
ਜਾਖੜ ਸਾਹਿਬ, ਫਰੀਦਕੋਟ ਦੀ ਜਨਤਾ ਹੋਵੇ ਜਾਂ ਖਡੂਰ ਖਡੂਰ ਸਾਹਿਬ ਦੀ।
ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਜਿੱਤ ਹੋਈ ਹੈ ਜੀ, ਉਸ ਨੂੰ ਕਿਵੇਂ ਦੇਖਦੇ ਹੋ?
ਮੈਂ ਸਭ ਮੈਂ ਸਾਰੀ ਉਸ ਸੋਚ ਨੂੰ ਮੈਂ ਕਹਿ ਰਿਹਾ ਸਾਹਿਬ, ਵਿਅਕਤੀ ਵਿਸ਼ੇਸ਼ ਨਾਲ ਕੋਈ ਰੌਲਾ ਨਹੀਂ, ਰੌਲਾ ਸੋਚ ਦਾ ਸੋਚ ਦਾ ਹੈ।
ਨਾਲ ਹੀ ਫਰੀਦਕੋਟ ਦੇ ਆਜ਼ਾਦ ਉਮੀਦਵਾਰ।
ਜੇ ਸੋਚ ਇਸ ਕਿਸਮ ਦੀ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਲੋਕਤੰਤਰਿਕ ਪੈਰਾਮੀਟਰਸ ਹੈਗੇ ਸਾਹਿਬ, there are boundaries of ਲੋਕਤੰਤਰ, ਜਿਹਦੇ ਵਿੱਚ ਅਧਿਕਾਰ, ਉਹਨਾਂ ਦੇ ਨਾਲ ਨਾਲ ਜ਼ਿੰਮੇਵਾਰੀਆਂ ਵੀ ਹੈ, ਉਹਦੀ ਲਿਮਿਟਸ ਵੀ ਹੈ। I hope and I pray, ਮੈਂ ਅਰਦਾਸ ਵੀ ਕਰਦਾ ਵਾਹਿਗੁਰੂ ਦੇ ਅੱਗੇ ਤੇ ਮੈਂ ਉਮੀਦ ਵੀ ਕਰਦਾ ਕਿ ਸਾਡਾ ਲੋਕਤੰਤਰ ਇੰਨਾ ਕੁ ਮਜ਼ਬੂਤ ਹੈ, ਇਸ ਕਿਸਮ ਦੇ ਖਿਆਲਾਂ ਨੂੰ ਲੋਕਤੰਤਰ ਦੀ ਪਰਿਧੀਆਂ ਦੇ ਵਿੱਚ ਰਹਿ ਕੇ ਅਸੀਂ ਸੰਭਾਲ ਸਕਾਂਗੇ। ਤੇ ਇਹਦੇ ਨਾਲ ਹੀ ਮੈਂ ਆਹ ਵੀ ਸਮਝਦਾ ਕਿ ਸਾਡੀ ਪੰਜਾਬ ਦੀ ਸਰਕਾਰ ਹੁਣ ਗੈਰ ਜ਼ਿੰਮੇਵਾਰਾਨਾ ਛੱਲੇ ਗਾਣੇ ਛੱਡ ਕੇ ਇਸ ਸਥਿਤੀ ਦੀ ਗੰਭੀਰਤਾ ਨੂੰ ਗੰਭੀਰਤਾ ਨਾਲ ਲੈ ਕੇ ਇੱਕ ਮੁੱਖ ਮੰਤਰੀ ਦਾ ਰੋਲ ਨਿਭਾਉਣਗੇ, ਨਾ ਕਿ ਇੱਕ ਥੀਏਟਰ ਆਰਟਿਸਟ ਦਾ ਨਿਭਾਉਣਗੇ, ਜਿਹਦੇ ਕਰਕੇ ਅੱਜ ਪੰਜਾਬ ਇਸ ਕਗਾਰ ਤੇ ਪਹੁੰਚਿਆ।
ਜਾਖੜ ਸਾਹਿਬ, Aam Aadmi Party ਦੇ ਵੀ ਚਾਰ ਮੰਤਰੀ ਔਰ ਤਿੰਨ ਵਿਧਾਇਕ ਹਾਰੇ ਨੇ।
ਸਾਹਿਬ, ਮੈਂ